ਕਾਲ ਆਈ ਆ ਬਈ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਸੈਲੋ ਦੁਕਾਨ ਮਾਲ ਆ, ਤੇ ਟੋਲ ਪਲਾਜ਼ੇ ਆ। ਸੋ ਭਰਾਵੋ, ਜਾਂ ਜਿਹੜੀ ਬੀਜੇਪੀ ਸਰਕਾਰ ਆ, ਉਹਨਾਂ ਦੇ ਮੰਤਰੀ ਆ, ਜਿੱਤੇ ਹੋਏ ਐਮਐਲਏ ਆ, ਸੋ ਭਰਾਵੋ, ਉਹਨਾਂ ਦੇ ਘਰਾਂ ਨੂੰ ਮੂੰਹ ਕਰਕੇ ਆਪਾਂ ਖੜੇ ਕਰਨੇ ਸੀਗੇ। ਸੋ ਦੋਸਤੋ, ਜਿਹੜੇ ਵੀ ਤੁਸੀਂ ਪਿੰਡਾਂ ਦੇ ਵਿੱਚੋਂ ਬਲਾਕ ਮਹਿਲਕਲਾਂ ਦੀਆਂ ਜਿੰਨੀਆਂ ਵੀ ਇਕਾਈਆਂ ਨੇ ਜਾਂ ਸਾਡੀ ਬਲਾਕ ਟੀਮ ਆ, ਜ਼ਿਲ੍ਹਾ ਟੀਮ ਆ, ਸੋ ਭਰਾਵੋ, ਤੁਸੀਂ ਵਧਾਈ ਦੇ ਪਾਤਰ ਹੋ, ਜਿਹੜਾ ਕਿ ਤੁਹਾਡਾ ਇਹ ਟਰੈਕਟਰਾਂ ਦਾ ਕਾਫਲਾ ਲਗਭਗ ਤਿੰਨ ਕਿਲੋਮੀਟਰ ਦੇ ਵਿੱਚ ਖੜਾ। ਸੋ ਭਰਾਵੋ, ਤੁਹਾਨੂੰ ਪਤਾ ਬਈ ਅੱਜ ਆਪਣਾ ਜਿਹੜਾ ਮੋਰਚਾ ਚੱਲਦਾ ਉਹਨੂੰ ਸਾਢੇ ਗਿਆਰਾਂ ਮਹੀਨੇ ਹੋ ਗਏ ਆ। ਸੋ ਭਰਾਵੋ, ਜਿਹੜੇ ਆਪਣੇ ਜਥੇਬੰਦੀ ਦੇ ਪ੍ਰਧਾਨ ਜੀ ਆ, ਕਿਸਾਨਾਂ ਦੇ ਮਸੀਹਾ, ਕਿਸਾਨਾਂ ਦੇ ਥੰਮ, ਹਰ ਬਾਗ ਦੇ ਲੋਕਾਂ ਦੇ ਹਮਲਾਂ ਦੀ ਬਾਂਹ ਨਹੀਂ ਫੜੀ ਤਾਂ ਮਜਬੂਰਨ ਦੋਨਾਂ ਫੋਰਮਾਂ ਵੱਲੋਂ ਫੈਸਲਾ ਲਿਆ ਗਿਆ ਤੇ ਪ੍ਰਧਾਨ ਜੀ ਨੇ ਕਿਹਾ ਬਈ ਅਸੀਂ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਮਰਨ ਵਰਤ ਤੇ ਬੈਠਾਂਗੇ। ਸੋ ਭਰਾਵੋ, ਅੱਜ ਜਿਹੜੇ ਆਪਣੇ ਨਿਧੜਕ ਜਰਨੈਲ ਆ, ਆਗੂ ਆ, ਪ੍ਰਧਾਨ ਡੱਲੇਵਾਲ ਸਾਹਿਬ, ਸੋ ਭਰਾਵੋ, ਅੱਜ ਉਹਨਾਂ ਦਾ ਮਰਨ ਵਰਤ ਤਰੇਹਠਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਸੋ ਦੋਸਤੋ, ਮੋਰਚਾ ਆਪਣਾ ਜਿੱਤ ਵੱਲ ਵੱਧ ਦੋਸਤੋ ਮੋਰਚਾ ਆਪਣਾ ਜਿੱਤ ਵੱਲ ਵੱਧ ਰਿਹਾ। ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਣਾ, ਜਦੋਂ ਕਿ ਆਪਣੇ ਪ੍ਰਧਾਨ ਜੀ ਦੇ ਨਾਲ ਇੱਕ ਸੌ ਇੱਕੀ ਮਰਜੀਵੜੇ ਮਰਨ ਵਰਤ ਤੇ ਬੈਠੇ ਸੀਗੇ। ਸੋ ਭਰਾਵਾ ਭਰਾਵੋ, ਉਸ ਵਿਵਾਦ ਦੇ ਕਾਰਨ ਸੈਂਟਰ ਸਰਕਾਰ ਝੁਕੀ ਆ, ਜਿਹੜੀ ਕਿ ਆਪਾਂ ਨੂੰ ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ ਆ ਭਰਾਵੋ। ਸੋ ਭਰਾਵੋ, ਉਦੋਂ ਵੀ ਆਪਣੇ ਪ੍ਰਧਾਨ ਜੀ ਨੇ ਇੱਕ ਸੌ ਇੱਕੀ ਮਰਜੀਵੜਿਆਂ ਦੇ ਕਹਿਣ ਤੇ ਸਿਰਫ ਸਿਰਫ ਡਰਿਪ ਲੈਣ ਦਾ ਹੀ ਕੀਤਾ ਸੀਗਾ ਤੇ ਅਜੇ ਤੱਕ ਅੰਨ ਦਾ ਦਾਣਾ ਮੂੰਹ ਨਹੀਂ ਆਇਆ। ਸੋ ਦੋਸਤੋ, ਹੁਣ ਜਿਹੜੇ ਆਉਣ ਵਾਲੇ ਪ੍ਰੋਗਰਾਮ ਤੇ ਖਨੌਰੀ ਬਾਰਡਰ ਤੇ ਬਾਰਾਂ ਤਰੀਕ ਨੂੰ ਫੇਰ ਆਪਾਂ ਵੱਡੇ ਇਕੱਠ ਕਰਨੇ ਆ। ਉਸ ਤੋਂ ਇਲਾਵਾ ਜਿਹੜਾ ਕਿ ਸਰਕਾਰ ਨੇ ਆਪਣਾ ਸ਼ਹੀਦ ਸ਼ੁਭ ਕਰਨਾ ਖਨੌਰੀ ਬਾਰਡਰ ਤੇ ਸ਼ਹੀਦ ਕੀਤਾ ਸੀ, ਆਉਣ ਵਾਲੇ ਸਮੇਂ ਦੇ ਵਿੱਚ ਸੋ ਭਰਾਵੋ ਉਹਦੀ ਬਰਸੀ ਆ ਪਿੰਡ ਬੱਲੋ ਦੇ ਵਿਖੇ, ਤੇ ਉੱਥੇ ਵੀ ਆਪਾਂ ਵੱਡੇ ਇਕੱਠ ਕਰਨੇ ਆ। ਸੋ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦੇ ਆ, ਜਿੰਨੀ ਵੀ ਸਾਡੀ ਮਹਿਲਕਲਾਂ ਬਲਾਕ ਦੀ ਜ਼ਿਲ੍ਹੇ ਦੀ ਟੀਮ ਆ, ਬਲਾਕ ਟੀਮ ਆ, ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ ਸਾਹਿਬਾਨ, ਆਗੂ ਸਾਹਿਬਾਨ, ਸਾਡੇ ਜੁਝਾਰੂ ਯੋਧੇ ਆ। ਸੋ ਭਰਾਵੋ, ਇਸ ਗੱਲ ਦੇ ਉੱਪਰ ਆਪਾਂ ਗੌਰ ਕਰਨੀ ਆ ਤਾਂ ਕਿ ਭਰਾਵੋ, ਜਿਵੇਂ ਕਿ ਆਪਾਂ ਪਿਛਲੀ ਵਾਰ ਤੇਰਾਂ ਫਰਵਰੀ ਨੂੰ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਤੇਰਾਂ ਸਵਾ ਤੇਰਾਂ ਮਹੀਨੇ ਸੋ ਭਰਾਵੋ ਖੇਤੀ ਵਾਲੇ ਕਾਲੇ ਕਾਨੂੰਨ ਰੱਦ ਕਰਾਏ ਸੀਗੇ, ਉਸੇ ਤਰੀਕੇ ਨਾਲ ਆਪਾਂ ਸਰਕਾਰਾਂ ਤੇ ਦਬਾਅ ਬਣਾ ਕੇ, ਪ੍ਰੈਸ਼ਰ ਬਣਾ ਕੇ ਸੋ ਭਰਾਵੋ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣੀਆਂ ਨੇ। ਸੋ ਭਰਾਵੋ, ਆਰ ਪਾਰ ਦੀ ਲੜਾਈ ਆ, ਲੰਮੀ ਲੜਾਈ ਆ, ਵੱਡੀ ਲੜਾਈ ਆ। ਸੋ ਭਰਾਵੋ, ਵੱਡੇ ਇਕੱਠਾਂ ਦੇ ਨਾਲ ਆਪਾਂ ਲੜਾਈ ਜਿੱਤਣੀ ਆ। ਲੜਾਈ ਜਿੱਤਣੀ ਬਹੁਤ ਜ਼ਰੂਰੀ ਆ, ਨਹੀਂ ਤਾਂ ਕਾਰਪੋਰੇਟ ਘਰਾਣਿਆਂ ਦੇ ਉਹ ਦਿਨ ਦੂਰ ਨੇ ਜਦੋਂ ਆਪਣੀਆਂ ਜ਼ਮੀਨਾਂ ਹੜੱਪ ਕਰ ਲੈਣਗੇ ਭਰਾਵੋ, ਵੱਡੇ ਵੱਡੇ ਫਾਰਮ ਬਣਨਗੇ ਇਹਨਾਂ ਦੇ, ਵੱਡੇ ਵੱਡੇ ਮੌਲ ਬਣਨਗੇ। ਸੋ ਭਰਾਵੋ, ਜਿਹੜਾ ਕਿ ਆਟਾ ਵੀ ਲਗਭਗ ਦੋ ਸੌ ਰੁਪਏ ਕਿਲੋ ਮਿਲੂਗਾ। ਜਿਹੜਾ ਆਪਾਂ ਐਮਐਸਪੀ ਗਾਰੰਟੀ ਦੇ ਕਾਨੂੰਨ ਦੀ ਲੜਾਈ ਲੜਦੇ ਆ, ਸਵਾਮੀਨਾਥਨ ਰਿਪੋਰਟ ਦੀ ਲੜਾਈ ਲੜਦੇ ਆ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮੁਕਤੀ ਦੀ ਲੜਾਈ ਕਰਦੇ ਲੜਦੇ ਆ ਆਦਿ ਭਰਾਵੋ ਆਪਣੀਆਂ ਬਾਰਾਂ ਮੰਗਾਂ ਨੇ। ਸੋ ਦੋਸਤੋ, ਇਹ ਮੰਗਾਂ ਮਨਵਾਉਣੀਆਂ ਬਹੁਤ ਜ਼ਰੂਰੀ ਨੇ। ਸੋ ਦੋਸਤੋ, ਜਿਵੇਂ ਕਿ ਹੁਣ ਕਾਰਪੋਰੇਟ ਘਰਾਣੇ ਆਪਣੀਆਂ ਭਰਾਵੋ ਦਾਣਾ ਮੰਡੀਆਂ ਖਤਮ ਕਰ ਰਹੇ ਆ। ਸੋ ਭਰਾਵੋ, ਪਹਿਲਾਂ ਇਹਨਾਂ ਨੇ ਜੀਓ ਸਿਮਾਂ ਦੇ ਦੇ ਕੇ ਜਿਹੜੀ ਬੀਐਸਐਨਐਲ ਆ ਉਹ ਖਤਮ ਕਰਤੀ। ਸੋ ਭਰਾਵੋ, ਸਰਕਾਰੀ ਸਕੂਲਾਂ ਦੇ ਮੁਕਾਬਲੇ ਪ੍ਰਾਈਵੇਟ ਸਕੂਲ ਖੋਲ੍ਹਤੇ। ਸੋ ਭਰਾਵੋ, ਸਰਕਾਰੀ ਸਕੂਲ ਖਤਮ ਕਰਤੇ। ਸੋ ਭਰਾਵੋ, ਹੁਣ ਪ੍ਰਾਈਵੇਟ ਦਾਣਾ ਮੰਡੀਆਂ ਕਰ ਰਹੇ ਆ। ਸੋ ਭਰਾਵੋ, ਆਪਾਂ ਨੂੰ ਏਕਤਾ ਦੇ ਨਾਲ ਇਕੱਠੇ ਹੋਣ ਦੀ ਲੋੜ ਆ ਤਾਂ ਜੋ ਆਪਾਂ ਸਰਕਾਰਾਂ ਤੇ ਦਬਾਅ ਬਣਾ ਕੇ ਤੇ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਸਕੀਏ। ਤੇ ਸਾਰੇ ਹੀ ਆਪਾਂ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਦੀ ਤੰਦਰੁਸਤੀ ਦੀ ਤੇ ਸਿਹਤਯਾਬੀ ਦੀ ਅਰਦਾਸ ਕਰਦੇ ਆਂ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਮੋਰਚਾ ਜਿੱਤ ਕੇ ਆਪਾਂ ਆਪਣੇ ਪਰਿਵਾਰਾਂ ਦੇ ਵਿੱਚ ਘਰ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।